ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇਟਲੀ ਦੇ ਸ਼ਹਿਰ ਨੋਵਲਾਰਾ। ਨੋਵਲਾਰਾ ਜਿਹੜਾ ਰਿਜੋ ਐਮੀਲੀਆ ਸਟੇਟ ਪੈਂਦੀ ਹੈ ਇਹਨੂੰ, ਤੇ ਪ੍ਰੋਵਿਨੈਂਚੇ ਬੋਲ ਦਿੰਦੇ ਇਟਾਲੀਅਨ ਦੇ ਵਿੱਚ, ਵੈਸੇ ਪ੍ਰੋਵਿਨੈਂਸ ਰਿਜੋ ਐਮੀਲੀਆ। ਤੇ ਉੱਥੇ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਇੱਕ ਤਾਂ ਅਸੀਂ ਮੀਟਅਪ ਰੱਖਿਆ, ਸਾਰੇ ਜਣਿਆਂ ਨੂੰ ਮਿਲਣੀ ਗਿਲਣੀ ਰੱਖੀ ਹੈ, ਤੇ ਨਾਲ ਇੱਕ ਦੋ ਹਿਸਟੋਰੀਕਲ ਪਲੇਸਿਸ ਨੇ, ਜਦੋਂ ਸਿੱਖ ਇੱਥੇ ਵਰਲਡ ਵਾਰ ਦੇ ਟਾਈਮ ਇੱਥੇ ਆਏ ਹੈ, ਸੈਕੰਡ ਵਰਲਡ ਵਾਰ ਦੇ ਟਾਈਮ, ਤੇ ਇਟਲੀ 'ਚ, ਜਰਮਨ 'ਚ ਆਪਣੇ ਪੰਜਾਬੀ ਫੌਜੀ ਲੜਦੇ ਰਹੇ ਆ ਤੇ ਇੱਥੇ ਸ਼ਹੀਦ ਹੋਏ ਆ, ਤੇ ਉਹਨਾਂ ਦੀਆਂ ਕੁਝ ਯਾਦਾਂ ਬਣੀਆਂ ਹੋਈਆਂ ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਰਸਤੇ 'ਚ ਜਾਂਦੇ ਜਾਂਦੇ ਇਹ ਅਸੀਂ ਰੁਕੇ ਸੀ ਇੱਕ ਸਟੇਸ਼ਨ ਤੇ, ਤੇ ਮੇਰੇ ਨਾਲ ਨੇ ਬਾਈ ਮਨਿੰਦਰ ਅੱਜ ਫੇਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਖੁਸ਼ੀ ਤੇ ਨਾਲ ਬਾਈ ਨਵੀ ਨਿੱਜਰ, ਨਵੀ ਨਿੱਜਰ, ਮੈਂ ਝੱਜਰ ਕਹਿਣ ਲੱਗਿਆ ਸੀ, ਨਵੀ ਨਿੱਜਰ ਸਾਹਿਬ। ਸਤਿ ਸ੍ਰੀ ਅਕਾਲ ਜੀ। ਇਹ ਕਦੇ ਕਦੇ ਕਾਬੂ ਹੁੰਦੇ ਨੇ ਸਾਡੇ, ਜ਼ਿਆਦਾ ਕੰਮ ਤੇ ਰਹਿੰਦੇ ਆ ਇਹ। ਤੇ ਆਟੋ ਗ੍ਰਿਲ ਬਣੇ ਹੁੰਦੇ ਆ ਇੱਥੇ ਇਟਲੀ ਦੇ ਵਿੱਚ। ਜਦੋਂ ਤੁਸੀਂ ਹਾਈਵੇ ਤੇ ਸਫ਼ਰ ਕਰਦੇ ਹੋ ਨਾ, ਜਿਵੇਂ ਆਪਣੇ ਗੈਸ ਸਟੇਸ਼ਨ ਜਾਂ ਹੋਰ ਹੁੰਦੇ, ਇੱਥੇ ਆਟੋ ਗ੍ਰਿਲ ਹੈ ਪੱਕਾ, ਇਹ ਕੰਪਨੀ ਨੂੰ ਠੇਕਾ ਹੈ। ਇਹ ਉਹ ਜੇ ਪੈਟਰੋਲ ਪੰਪ ਹੈ ਸਾਰੇ ਜਿੱਥੇ ਅਸੀਂ ਰੁਕੇ ਹਾਂ। ਤੇ ਹੁਣ ਆਲਾ ਦੁਆਲਾ ਇੱਥੋਂ ਦਾ ਇਹੋ ਜਿਹਾ ਹੈਗਾ ਕੁਛ ਆਲਾ ਦੁਆਲਾ। ਅੱਜ ਵਧੀਆ ਸੋਹਣੀ ਤਿੱਖੀ ਧੁੱਪ ਚੜ੍ਹੀ ਹੋਈ ਹੈ। ਤੇ ਬਾਈ ਜੀ, ਕਿੰਨੇ ਕਿਲੋਮੀਟਰ ਇੱਥੋਂ ਹੁਣ ਆਪਣਾ ਸਫ਼ਰ ਹੈ ਜਿਹੜਾ?
ਆਪਣਾ ਰਹਿ ਗਿਆ ਘੰਟੇ ਦਾ ਸਫ਼ਰ।
ਅੱਛਾ, ਘੰਟੇ ਦਾ।
ਹਾਂਜੀ।
ਹਾਂਜੀ।
ਤੇ ਇੱਕ ਗੱਲ ਮੈਂ ਹੋਰ ਦੱਸਣੀ ਸੀ।
ਹਾਂਜੀ।
ਜਿੱਦਾਂ ਇੱਥੇ ਗੱਡੀਆਂ ਨਾ ਆ ਕੇ ਰੁਕਦੀਆਂ ਨੇ ਨਾ, ਇੱਥੋਂ ਪਤਾ ਗੱਡੀਆਂ ਦੀ ਪਛਾਣ ਕਿੱਥੋਂ ਹੁੰਦੀ ਪਈ ਆ, ਕੰਟਰੀ, ਕਿਹੜੀ ਕੰਟਰੀ ਦੀ ਗੱਡੀ?
ਹਾਂਜੀ। ਹਾਂਜੀ।
ਇਹ ਨੰਬਰ ਪਲੇਟ ਤੋਂ।
ਆ ਨੰਬਰ ਪਲੇਟ ਤੋਂ, ਅੱਛਾ।
ਜਿੱਦਾਂ ਆਈ ਲਿਖਿਆ ਨਾ, ਆਈ।
ਹਾਂਜੀ।
ਇਹਦਾ ਮਤਲਬ ਇਟਲੀ।
ਅੱਛਾ, ਇਹ ਇਟਲੀ ਦੀ ਗੱਡੀ ਹੈ।
ਗੱਡੀ।
ਠੀਕ ਹੈ।
ਵੇਖੋ, ਇਹਦੇ ਪਿੱਛੇ ਲਿਖਿਆ ਡੀ।
ਡੀ, ਇਹ ਡੈਨਮਾਰਕ ਦੀ ਹੈ?
ਇਹ ਡੋਚਲੈਂਡ, ਜਰਮਨ ਦੀ।
ਅੱਛਾ, ਜਰਮਨ ਦੀ, ਡਚਲੈਂਡ ਆ ਗਿਆ।
ਹਾਂ, ਇਦਾਂ ਇੱਥੋਂ ਪਤਾ।
ਠੀਕ ਹੈ, ਇਹਦੇ ਵੀ ਪਿੱਛੇ ਆਈ ਲਿਖਿਆ ਹੈ ਨਾ, ਇਹ ਤਾਂ ਆਪਣੇ ਵਾਲੀ ਹੈ।
ਇਹ ਆਪਣੇ ਵਾਲੀ।
ਹਾਂ, ਆਈ ਲਿਖਿਆ ਇਹਦੇ ਤੇ। ਇਹ ਇਟਲੀ ਦੀ।
ਇਟਲੀ ਦੀ।
ਆ ਵੀ ਇਹ ਵੀ ਜਰਮਨ ਦੀ ਗੱਡੀ ਹੈ।
ਜਰਮਨ ਦੀ। ਹਾਂਜੀ।
ਗੱਡੀਆਂ 'ਚ ਇੱਥੇ ਯਾਰ ਰੋਕ ਟੋਕ ਨਹੀਂ, ਗੱਡੀਆਂ ਖੁੱਲੀ ਚੱਲਦੀਆਂ ਤੇ ਜਰਮਨ ਹੋਰ ਕਿਤੋਂ ਵੀ ਆ ਸਕਦਾ ਬੰਦਾ।
ਬਿਲਕੁਲ, ਬਿਲਕੁਲ।
ਭਾਵੇਂ ਅਗਲਾ ਹੁਣ ਤਾਂ ਜਿਵੇਂ ਨਵੇਂ ਦੋ ਕੰਟਰੀ ਐਡ ਹੋ ਗਏ ਤੁਹਾਡੇ, ਰੋਮਾਨੀਆ ਤੇ ਬਲਗਾਰੀਆ, ਉੱਥੋਂ ਵੀ ਆ ਸਕਦਾ ਹੈ ਨਾ।
ਹਾਂਜੀ,
ਚਲੋ ਹੁਣ ਆਪਾਂ ਰੁਕਣਾ, ਕਾਫੀ ਕੂਫੀ ਪੀਣੀ ਇੱਥੇ?
ਕੌਫੀ ਪੀ ਲਈ ਆ।
Okay, okay. ਲਓ, ਥੋੜਾ ਜਿਹਾ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ ਕਿ ਅੰਦਰੋਂ ਇਹ ਕਿਹੋ ਜਿਹੇ ਹੁੰਦੇ ਜਿਹੜੇ ਇੱਥੋਂ ਦੇ ਕੈਫੇ ਹੁੰਦੇ ਆ। ਇਹ ਦੇਖੋ, ਇੰਨਾ ਵਧੀਆ ਬਣਿਆ ਹੁੰਦਾ ਅੰਦਰੋਂ ਸਾਰਾ, ਤੇ ਖਾਣ ਪੀਣ ਤੋਂ ਲੈ ਕੇ ਹਰੇਕ ਬੰਦਾ ਇੱਥੇ ਰੁਕ ਕੇ ਜਾਂਦਾ ਹੈ। ਹਰੇਕ ਬੰਦਾ। ਆ ਸਾਰੀ ਲਾਈਨ ਲੱਗੀ ਹੋਈ ਹੈ ਤੇ ਲਾਈਨ ਤੋਂ ਬਿਨਾਂ ਅਸੀਂ ਖੜ ਨਹੀਂ ਸਕਦੇ, ਕੁਝ ਲੈ ਨਹੀਂ ਸਕਦੇ, ਲਾਈਨ 'ਚ ਖੜਨਾ ਪੈਣਾ। ਇਹ ਦੇਖੋ, ਰਾਹ ਜਾਂਦੇ ਜਾਂਦੇ ਅਸੀਂ ਰੁਕੇ ਹਾਂ। ਮੈਂ ਕਿਹਾ ਤੁਹਾਨੂੰ ਇਟਲੀ ਦੀ ਖੂਬਸੂਰਤੀ ਦਿਖਾਈਏ ਕਿ ਇਟਲੀ ਸੋਹਣਾ ਕਿੰਨਾ ਹੈਗਾ। ਇਹ ਦੇਖੋ, ਇਹ ਸਾਰੀ ਅੰਗੂਰਾਂ ਦੀ ਖੇਤੀ ਆ, ਇਹ ਅੰਗੂਰਾਂ ਦੇ ਬਾਗ ਆ ਜਿੰਨੇ ਆ ਤੁਸੀਂ ਦੇਖ ਰਹੇ ਹੋ। ਨਾਰਥ ਇਟਲੀ ਤੁਹਾਨੂੰ ਥਾਂ ਥਾਂ ਅੰਗੂਰਾਂ ਦੇ ਬਾਗ ਮਿਲਣਗੇ। ਉਹ ਪਹਾੜ ਸਾਰੇ, ਇੰਨਾ ਕੁ ਸੋਹਣਾ ਨਾ ਇਟਲੀ ਯਾਰ।
ਬੰਬ ਭਾਜੀ ਬੰਬ, ਐਨਾ ਸੋਹਣਾ। ਵੈਸੇ ਇੱਥੇ ਰੋਡ ਤੇ ਰੁਕ ਨਹੀਂ ਸਕਦੇ ਹੁੰਦੇ, ਪਰ ਇਹ ਐਮਰਜੈਂਸੀ ਸਟਾਪੇਜ ਹੁੰਦੀ ਆ ਜਗ੍ਹਾ ਜਗ੍ਹਾ। ਇੱਥੇ ਜਿਵੇਂ ਆਹ ਜਗ੍ਹਾ ਦਿੱਤੀ ਹੋਈ ਹੈ ਨਾ, ਥਾਂ ਬਣੀ ਹੋਈ ਹੈ ਰੋਕਣ ਨੂੰ, ਤੇ ਇਹ ਐਮਰਜੈਂਸੀ ਸਟਾਪ ਹੈ। ਤੇ ਮੈਨੂੰ ਐ ਸੀ, ਮੈਂ ਕਿਹਾ ਰੁਕ ਕੇ ਤੁਹਾਨੂੰ ਥੋੜ੍ਹਾ ਜਿਹਾ ਆਲਾ ਦੁਆਲਾ ਦਿਖਾਵਾਂ ਕਿ ਇਟਲੀ ਕਿਹੋ ਜਿਹਾ ਹੈਗਾ।
ਤੇ ਇਹ ਪਿੰਡਾਂ 'ਚ ਭਾਜੀ ਆਪਣੇ ਇੰਡੀਅਨ ਵੀ ਬੜੇ ਰਹਿੰਦੇ ਨੇ। ਅੱਛਾ। ਆਹ ਜਿਹੜੇ ਤੁਸੀਂ ਪਿੰਡ ਵੇਖ ਰਹੇ ਹੋ। ਹਾਂਜੀ। ਤੇ ਇੱਥੇ ਅਗਸਤ ਦੇ ਵਿੱਚ ਆਪਣੀਆਂ ਫੈਮਲੀਆਂ ਅੰਗੂਰ ਬਹੁਤ ਲਾਹੁੰਦੀਆਂ ਨੇ। ਹਾਂਜੀ। ਕਿਉਂਕਿ ਅਗਸਤ ਦਾ ਮਹੀਨਾ ਹੁੰਦਾ ਹੈ। ਹਾਂਜੀ। ਮਹੀਨਾ ਕੁ ਕੰਮ ਹੁੰਦਾ ਅੰਗੂਰਾਂ ਦਾ। ਤੇ ਫਿਰ ਆਪਣੀਆਂ ਫੈਮਲੀਆਂ ਜਿਹੜੀਆਂ ਹਾਊਸ ਵਾਈਫਾਂ ਨੇ, ਉਹ ਵੀ ਆਉਂਦੀਆਂ ਅੰਗੂਰ ਲਾਹੁਣ।
ਪਿੱਛੇ ਨਾ ਜਿਹੜਾ ਇਹ ਤੁਹਾਨੂੰ ਦਿਖ ਰਿਹਾ ਸੀ, ਇਹ ਇਟਲੀ ਦਾ ਪਿੰਡ ਹੈ ਇੱਕ। ਤੇ ਇੱਥੇ ਇੱਕ ਗੱਲ ਅਸੀਂ ਹੋਰ ਦੇਖੀ ਇਟਲੀ ਜਾ ਕੇ, ਜਿੰਨੇ ਵੀ ਇੱਥੇ ਪੰਜਾਬੀ ਰਹਿੰਦੇ ਆ, ਉਹ ਜਿਵੇਂ ਬਾਕੀ ਇੰਗਲੈਂਡ ਹੋ ਗਿਆ ਜਾਂ ਹੋਰ ਕੰਟਰੀ 'ਚ ਇੱਕ ਥਾਵੇਂ ਹੁੰਦੇ ਆ, ਇੱਥੇ ਨਹੀਂ ਐਵੇਂ ਰਹਿੰਦੇ। ਇੱਥੇ ਨਿੱਕੇ ਨਿੱਕੇ ਪਿੰਡਾਂ 'ਚ ਰਹਿੰਦੇ ਆ। ਮੰਨ ਲਓ ਦੋ ਕੁ ਪੰਜਾਬੀ ਆਹ ਪਿੰਡ 'ਚ ਹੈ, ਦੋ ਕੁ ਘਰ ਪੰਜਾਬੀਆਂ ਦੇ, ਪੰਜ ਸੱਤ ਘਰ ਪੰਜਾਬੀਆਂ ਦੇ ਹੋਰ ਪਿੰਡ 'ਚ ਹੈ। ਨੇੜੇ ਨੇੜੇ ਇਟਲੀ ਦੇ ਪਿੰਡ ਆ ਬਹੁਤ ਸਾਰੇ, ਤੇ ਸ਼ਹਿਰ ਤਾਂ ਇੱਥੇ ਮੇਨ ਪੰਜ ਸੱਤ ਕੁ ਹੀ ਹੈਗੇ। ਤੇ ਬਾਕੀ ਜਿਹੜੇ ਅੰਗੂਰਾਂ ਦੇ ਬਾਗ ਸੀਗੇ ਇੱਥੇ, ਬਾਈ ਹੁਣੀ ਦੱਸਦੇ ਆ, ਕਹਿੰਦੇ ਜਦੋਂ ਜੁਲਾਈ ਅਗਸਤ ਦਾ ਮਹੀਨਾ ਆਊਗਾ, ਹੁਣ ਇੱਥੇ ਅੰਗੂਰ ਤੋੜਨਗੀਆਂ ਆਪਣੀਆਂ ਸਾਰੀਆਂ ਬੀਬੀਆਂ। ਮਤਲਬ ਵੈਸੇ ਕੰਮ ਤੇ ਜ਼ਿਆਦਾ ਜਾਂਦੇ ਨਹੀਂ ਹੈਗੇ ਤੇ ਘਰੇ ਹੀ ਰਹਿੰਦੇ ਆ, ਘਰ ਦੇ ਜ਼ਿਆਦਾ ਜ਼ਿਆਦਾ ਕੰਮ ਕਰਦੇ ਆ। ਪਰ ਆਹ 2 ਮਹੀਨੇ ਜਦੋਂ ਸੀਜ਼ਨ ਲੱਗੂਗਾ, ਜਿਵੇਂ ਕੈਨੇਡਾ 'ਚ ਬੈਰੀਜ਼ ਤੋੜਦੇ ਆ ਨਾ, ਤੇ ਉਵੇਂ ਇੱਥੇ ਵੀ ਰੁੱਤ ਆਉਂਦੀ ਹੈ, ਫਿਰ ਉਦੋਂ ਚੰਗੇ ਪੈਸੇ ਮਿਲਦੇ ਆ, ਕੁੱਟ ਲੈਂਦੇ 2-2, 4-4 ਹਜ਼ਾਰ ਯੂਰੋ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਵਧੀਆ ਜੀ? ਚਲੋ। ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ? ਠੀਕ ਠਾਕ ਹੋ? ਇਹ ਸਾਡੇ ਲਈ ਮਾਣ ਦੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਦੇ ਪਹਿਲੇ ਬੰਦੇ ਮਿਲੇ ਸਾਨੂੰ, ਤਾਂ ਕਰਕੇ ਸਪੈਸ਼ਲ ਇਹਨਾਂ ਨੂੰ ਮਿਲਣ ਆਏ ਆ। ਤੇ ਭਦੌੜ ਤੋਂ ਹੈ ਨਾ?
ਹਾਂਜੀ, ਤਲਵੰਡੀ ਪਿੰਡ।
ਤਲਵੰਡੀ ਪਿੰਡ ਹੈ, ਤਲਵੰਡੀ ਪਿੰਡ ਹੈ। ਤੇ ਬਰਨਾਲੇ ਅਸੀਂ ਪਹਿਲਾਂ ਮਿਲੇ ਆ, ਤੇ ਤਾਂ ਕਰਕੇ ਗੱਲਬਾਤ ਸਾਡੀ ਹੁੰਦੀ ਰਹਿੰਦੀ ਸੀਗੀ। ਚਲੋ, ਸ਼ੁਕਰੀਆ ਜੀ। ਤੇ ਜੀ ਮਿਹਰਬਾਨੀ। ਇਹਨਾਂ ਨੇ ਬਹੁਤ ਸਾਰਾ ਗਾਈਡ ਕੀਤਾ ਸੀ ਜਦੋਂ ਅਸੀਂ ਆਉਣਾ ਸੀ ਨਾ ਇੱਥੇ ਇਟਲੀ, ਉਦੋਂ ਪਹਿਲਾਂ ਇਹਨਾਂ ਨਾਲ ਵੈਸੇ ਗੱਲਬਾਤ ਚੱਲਦੀ ਰਹਿੰਦੀ ਸੀਗੀ। ਚੱਲੀਏ? ਆ ਜਾਓ।
ਇਹ ਕੀ ਹੋ ਰਿਹਾ?
ਪਾਰੀ ਕਰ ਲੈ, ਪਾਰੀ, ਪਾਰੀ ਕਰ ਲੈ।
ਦੇਖ ਦੇਖ, ਪਿਆਰ ਕਿੰਨਾ ਕਰ ਰਹੇ।
ਇੰਨਾ ਪਿਆਰ ਕਰਦਾ ਨਿਆਣਾ, ਮੈਂ ਤਾਂ ਇੰਨਾ ਪਿਆਰ ਕਰਦਾ ਗਾ, ਹਨਾ? ਚੱਲ ਘੁੱਟ ਕੇ ਇੱਕ ਵਾਰੀ ਹੋਰ।
ਚੰਗਾ, ਜੈਕਾਰਾ ਛੱਡ ਦੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਅੱਜ ਹੈਪੀ ਬਰਥਡੇ ਹੈ ਜੀ, ਨਿਆਣਿਆਂ ਨੂੰ ਕਿਹਾ ਹੈਪੀ ਬਰਥਡੇ। ਕਿਹਦਾ? ਗੁਰਮਤ, ਹੈਪੀ ਬਰਥਡੇ ਤੇਰਾ। ਸਾਰੀ ਫੈਮਿਲੀ ਦਾ ਸ਼ੁਕਰੀਆ ਜੀ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਮਾਤਾ ਜੀ। ਇਹ ਜਿੰਨਾ ਪਿਆਰ ਬਈ ਇਟਲੀ ਵਾਲੇ ਨਿਆਣੇ ਕਰਦੇ ਆ, ਤੇ ਸਾਨੂੰ ਤਾਂ ਨਹੀਂ ਅਜੇ ਤੱਕ ਹੋਰ ਕਿਤੋਂ ਮਿਲਿਆ। ਦੇਖੋ, ਇੱਕ ਦਿਨ ਪਹਿਲਾਂ ਬੜਾ ਸੋਹਣਾ ਦਿੱਤਾ। ਇਹ ਜਿੰਨੀਆਂ ਚੀਜ਼ਾਂ ਸਾਨੂੰ ਮਿਲ ਰਹੀਆਂ, ਸਾਰੀਆਂ ਸਾਡੇ ਘਰੇ ਕੰਧ ਤੇ ਫਰੇਮ 'ਚ ਬਣਾ ਕੇ ਜੜਾ ਕੇ ਲੱਗਣਗੀਆਂ। ਸ਼ੁਕਰੀਆ ਬਹੁਤ ਬਹੁਤ, thank you. ਹੁਣ ਸੰਗ ਰਹੇ। Thank you ਜੀ, thank you very much ਹੈ। ਹਾਂਜੀ, thank you, thank you.
ਬਾਬੇ ਕੋਲ ਮਹੀਨੇ ਦੋ।
ਤੇ ਹੁਣ ਅਸੀਂ ਇੱਥੋਂ ਚੱਲੇ ਆਂ ਗੁਰਦੁਆਰਾ ਸਾਹਿਬ ਨੂੰ, ਗੁਰਦੁਆਰਾ ਸਾਹਿਬ ਨੋਵਲਾਰਾ। ਤੇ ਉੱਥੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬਣਿਆ ਹੋਇਆ, ਜਿਹੜਾ ਕਿ ਬਹੁਤ ਜ਼ਿਆਦਾ ਪੁਰਾਣਾ, ਇਟਲੀ ਦਾ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਮੰਨਿਆ ਜਾਂਦਾ ਹੈਗਾ। ਤੇ ਜਿਹੜਾ ਜਦੋਂ ਪਹਿਲੀਆਂ 'ਚ ਇੱਥੇ ਪੰਜਾਬੀ ਆਏ ਸੀਗੇ, ਉਦੋਂ ਮਤਲਬ ਤਿਆਰ ਕੀਤਾ ਸੀਗਾ। ਤੇ ਇੱਥੇ ਬਹੁਤ ਵਧੀਆ ਰਿਹਾ, ਫੈਮਿਲੀ ਨੂੰ ਮਿਲੇ, ਤਿੰਨ ਚਾਰ ਹੋਰ ਫੈਮਿਲੀਜ਼ ਆਈਆਂ ਸੀਗੀਆਂ। ਤੇ ਹੁਣ ਗੁਰਦੁਆਰਾ ਸਾਹਿਬ ਦਿਖਾਉਂਦੇ ਆ, ਉਦੋਂ ਬਾਅਦ ਚ ਫਿਰ ਤੁਹਾਨੂੰ ਦਿਖਾਵਾਂਗੇ ਫੋਰਲੀ। ਫੋਰਲੀ ਜਾਣਾ, ਜਿੱਥੇ ਇੱਕ ਸਿੱਖਾਂ ਦੀ, ਆਪਣੇ ਪੰਜਾਬੀ ਸਿੱਖਾਂ ਦੀ ਯਾਦਗਾਰ ਬਣੀ ਹੋਈ ਹੈ ਪੁਰਾਣੀ। ਇਹ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਕਾਫੀ ਸਾਰੀ ਸੰਗਤ ਇੱਥੇ ਆਈ ਹੋਈ ਹੈ। ਤੇ ਇਹ ਹੈਗਾ ਨੋਵਲਾਰਾ ਗੁਰਦੁਆਰਾ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਇੱਧਰ ਕਮੇਟੀ ਦੇ ਮੈਂਬਰ ਖੜੇ ਆ, ਪ੍ਰਧਾਨ ਜੀ। ਇਹ ਸਾਨੂੰ ਪਾਕਿਸਤਾਨ ਵੀ ਮਿਲੇ ਸੀ ਜੀ, ਤੇ ਸਾਨੂੰ ਬਾਅਦ ਚੋਂ ਪਤਾ ਲੱਗਿਆ, ਫੋਟੋਆਂ ਫੋਟੋਆਂ ਦਿਖਾ ਕੇ, ਹਨਾ। ਤੇ ਇਹ ਸਾਰੀ ਸੰਗਤ ਮਿਲਣ ਦੇ ਲਈ ਆਈ ਹੋਈ ਹੈ ਇੱਥੇ। ਤੇ ਗੁਰਦੁਆਰਾ ਸਾਹਿਬ ਪਹਿਲਾਂ ਤੁਹਾਨੂੰ ਦਿਖਾ ਦਈਏ ਅੰਦਰਲੇ ਪਾਸਿਓਂ ਥੋੜਾ ਜਿਹਾ। ਤੇ ਆਪਾਂ ਕਰਦੇ ਆਂ ਜੀ, ਫੋਟੋ ਨਾਲ ਨਹੀਂ ਰੱਜਦੇ ਇਟਲੀ ਵਾਲੇ। ਪਹਿਲਾਂ ਘਰੇ ਕਹਿੰਦੇ ਸੀ ਸਾਰੇ ਇਕੱਲੇ ਇਕੱਲੇ ਦੇ ਘਰੇ ਜਾਓ, ਘਰੇ ਜਾਓ, ਹੁਣ ਇੱਥੇ ਤਾਂਹੀਓ ਰੱਖਿਆ ਸੀਗਾ।
ਤੋਂ ਬਾਅਦ ਵਾਲਾ ਸੈਸ਼ਨ ਹੈ ਇਹ।
ਹਾਂਜੀ, ਤੇ ਇਹ ਹੈਗਾ ਗੁਰਦੁਆਰਾ ਸਾਹਿਬ ਦੀ ਬਾਹਰਲੀ ਇਮਾਰਤ ਹੈ, ਗੁਰਦੁਆਰਾ ਸਿੰਘ ਸਭਾ, ਟੈਂਪਲੋ ਸਿੱਖ, ਟੈਂਪਲੋ ਸਿੱਖ ਇਟਾਲੀਅਨ ਦੇ ਵਿੱਚ ਬੋਲਦੇ ਆ। ਤੇ ਤੁਹਾਨੂੰ ਅੰਦਰਲੇ ਪਾਸਿਓਂ ਪਹਿਲਾਂ ਦਰਸ਼ਨ ਅਸੀਂ ਗੁਰਦੁਆਰਾ ਸਾਹਿਬ ਦਾ ਕਰਾਉਂਦੇ ਆ। ਇਹ ਦਿਨ ਹੈ ਅੱਜ ਸ਼ਨੀਵਾਰ ਦਾ, ਤੇ ਕੱਲ ਨੂੰ ਇਸ ਤੋਂ ਵੀ ਜ਼ਿਆਦਾ ਰਸ਼ ਹੋਣਾ ਹੈ। ਕੱਲ ਨੂੰ ਸੰਗਤ ਹੋਰ ਵੀ ਹੋਣੀ ਹੈ ਮਿਲਣ ਵਾਲੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ? ਕਾਫੀ ਪੰਜਾਬੀ ਰਹਿੰਦੇ ਇਟਲੀ 'ਚ, ਸਾਨੂੰ ਤਾਂ ਹੁਣ ਪਤਾ ਲੱਗਿਆ।
ਮੈਂ ਤਾਂ 30 ਕੁ ਬੰਦਿਆਂ ਨੂੰ ਵੀ ਬੁਲਾਈ।
ਚਲੋ। ਇਹ ਗੁਰਦੁਆਰਾ ਸਾਹਿਬ ਦੀ ਹੇਠਲੇ ਪਾਸਿਓਂ ਇਮਾਰਤ ਹੈ। ਲੈ ਪਹਿਲਾਂ ਹੁਣ ਫੋਟੋਆਂ ਕਰਾ ਲਈਏ, ਫੋਟੋਆਂ ਵਾਲੇ ਜ਼ਿਆਦਾ। ਤੇ ਫੋਟੋਆਂ ਕਰਾ ਕੇ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਜਿਹੜਾ ਆਲਾ ਦੁਆਲਾ ਸਾਰਾ ਉਹ ਦਿਖਾਵਾਂਗੇ, ਉਹਦੇ ਦਰਸ਼ਨ ਕਰਾਵਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਜੀ, ਸ਼ੁਕਰੀਆ, ਮਿਲ ਗਏ ਬਸ।
ਫੋਟੋ ਭਾਵੇਂ ਦੀ ਰਹਿ ਜਾਏ, ਪਰ ਵੀਡੀਓ 'ਚ ਸਾਰੇ ਆਉਣੇ ਚਾਹੀਦੇ ਆ, ਹਨਾ?
ਹਾਂਜੀ। ਓ ਵਾਹ, ਆਹ ਇਟਲੀ ਦੇ ਨਿਆਣੇ ਬਾਹਲਾ ਕੁਝ ਨਹੀਂ ਦੇਣ ਲੱਗੇ।
Thank you so much. ਆਪਾਂ ਪਹਿਲਾਂ ਮਿਲੇ ਸੀ।
ਹਾਂਜੀ। ਓ ਨਾ ਯਾਰ, ਗੁਰਦੁਆਰਾ ਸਾਹਿਬ ਜਾ ਭਰਾਵਾ ਅੰਦਰ।
ਕੰਮ ਕੀਤਾ, ਉਹਦਾ ਨਾਮ ਲਿਖਿਆ ਨਾਲ।
ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਪਹਿਲੀ ਗੱਲ ਤਾਂ ਇੰਨਾ ਟਾਈਮ ਕੱਢਿਆ ਸਾਨੂੰ। ਸਤਿ ਸ਼੍ਰੀ ਅਕਾਲ ਜੀ। ਸਾਨੂੰ ਇਹ ਸੀ, ਮੈਂ ਸੀਰੀਅਸਲੀ ਦੱਸਾਂ ਵੀ 30 ਕੁ ਜਾਣੇ, ਵੀ 20-30 ਜਾਣਿਆਂ ਦਾ ਮੈਂ ਆਈਡੀਆ ਲਾਇਆ ਸੀਗਾ ਵੀ ਇੰਨੇ ਕੁ ਜਾਣੇ ਹੋਣ।
ਰਹਿੰਦੇ ਆ ਇਟਲੀ।
ਪਰ ਬਹੁਤ ਪੰਜਾਬੀ ਰਹਿੰਦੇ ਆ ਇਟਲੀ 'ਚ।
ਮੈਨੂੰ ਇਹ ਲੱਗਦਾ ਐ ਵੀ ਕੱਲ੍ਹ ਨੂੰ ਜਦੋਂ ਬ੍ਰੇਸ਼ੀਆ ਜਾਣਾ ਤੇ ਬ੍ਰੇਸ਼ੀਆ ਇਹਤੋਂ ਵੀ ਵੱਧ ਆਉਣਗੇ। ਲਓ ਜੀ, ਲਓ, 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 ਲਓ।
ਮੈਂ ਰਿਪਨ ਨੂੰ ਤਾਂ ਹੀ ਕਿਹਾ।
ਸ਼ੁਕਰੀਆ, ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਆਉਣੀ ਚਾਹੀਦੀ ਆ।
ਆ ਦੇਖੋ, ਉੱਪਰ ਵੀ ਸੰਗਤ ਖੜ੍ਹੀ ਆ, ਵਾਹ ਵਾਹ।
Happy birthday. ਕਿੱਥੇ ਆ ਤੁਹਾਡੀ ਗੁੜੀਆ?
ਇਹਨਾਂ ਦੇ ਬੜੇ ਮੈਸੇਜ ਆਏ, ਇਹਨਾਂ ਦੀ ਬੇਟੀ ਦਾ ਬਰਥਡੇ ਸੀ। ਲਓ, ਸਾਡੇ ਵੱਲੋਂ ਅਸੀਂ ਹੈਪੀ ਬਰਥਡੇ, ਠੀਕ ਹੈ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। ਕੀ ਕਰੀਏ ਜੀ, ਆ ਜਿੰਨੇ ਹੁਣ ਇੱਥੇ ਖੜ੍ਹੇ ਆ, ਸਾਰੇ ਮੈਸੇਜ ਵਾਲੇ ਆ, ਸਾਰਿਆਂ ਨੇ ਕੀਤੇ ਹੋਏ ਆ ਮੈਸੇਜ। ਇੰਨੇ ਆ ਜਾਂਦੇ, 500-700 ਡੇਲੀ ਆ ਜਾਂਦਾ।
ਉਹ ਲੱਕੀ ਡਰਾਅ ਨਿਕਲੇ ਹੁੰਦੇ ਕਈ ਵਾਰੀ।
ਨਹੀਂ, ਇਹਨਾਂ ਨੂੰ ਜਵਾਬ ਦੇ ਦਿੱਤਾ ਸੀ, ਆਇਆ ਸੀ ਨਾ ਤੁਹਾਨੂੰ? ਹਾਂਜੀ, ਤੁਹਾਨੂੰ ਦੇ ਦਿੱਤਾ ਸੀ। ਜੀ, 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 ਜੀ। ਚਲੋ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਆਹ ਮੁੰਡਾ, ਇਹਨੂੰ ਕੈਮਰਾ ਤੁਸੀਂ ਦੇ ਦਿਆ ਕਰਨਾ, ਓਸੇ ਬੰਦੇ ਨੇ ਨਾਲ ਆ ਜਾਇਆ ਕਰਨਾ। ਤੁਹਾਡੇ ਲਈ ਵੀ ਛੇਤੀ ਹੋ ਜੂ, ਸਾਡੇ ਲਈ ਵੀ ਛੇਤੀ ਹੋ ਜੂ। ਨਹੀਂ ਆਪਾਂ ਨੂੰ ਇੱਥੇ 8 ਵੱਜ ਜਾਣੇ, ਫੋਟੋ ਨਹੀਂ ਪੂਰੀ ਹੋਣੀ, ਹੈ ਨਾ? ਸਹੀ ਹੈ ਨਾ? ਜਿਹੜੀ ਫੈਮਿਲੀ ਨੇ ਕੈਮਰਾ ਦੇਣਾ, ਉਹ ਸਾਡੇ ਨਾਲ ਆ ਕੇ ਖੜ੍ਹ ਜਾਏ।
ਇੱਧਰਲੇ ਪਾਸੇ ਆ।
ਇੱਧਰ। ਹੋ ਗਈ ਭਾਜੀ। ਆ ਜਾਓ, ਆ ਜਾਓ, ਆ ਜਾਓ। ਇਹ ਜਿਹੜੀਆਂ ਇਟਲੀ ਵਾਲੀਆਂ ਬੀਬੀਆਂ, ਇਹ ਬਹੁਤ ਧੱਕਾ ਕਰਦੀਆਂ, ਇਹ ਫੋਟੋ ਨਹੀਂ ਹੋਣ ਦਿੰਦੀਆਂ ਕਿਸੇ ਦੀ।
ਬਹੁਤ ਜ਼ਿਆਦਾ।
ਵਲੌਗ ਜ਼ਿਆਦਾ ਦੇਖੀਦਾ। ਇਹ ਕਹਿੰਦੇ ਘੱਟੋ ਘੱਟ 6 ਮਹੀਨੇ ਰਹੋ, ਫਿਰ ਇੰਨੀਆਂ ਫੋਟੋਆਂ ਖਿੱਚ ਲਾਂਗੇ, ਰਿਜ਼ਰਵ ਹੋ ਜਾਣਗੀਆਂ, ਫਿਰ ਧੱਕਾ ਨਹੀਂ ਕਰਦੇ।
ਫੇਰ ਨਹੀਂ ਧੱਕਾ ਕਰਦੇ।
ਲਓ।
ਤੁਸੀਂ ਚੰਗੇ ਹੀ ਬੜੇ ਆ।
ਅੱਛਾ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਬਹੁਤ ਲੱਗਦਾ ਪੁੱਤ ਤੇਰਾ।
ਅੱਛਾ, ਸਾਨੂੰ ਤੁਸੀਂ ਬਹੁਤ ਵਧੀਆ ਲੱਗਦੇ ਹੋ। ਅਸੀਂ ਸਾਰਿਆਂ ਨਾਲ ਹੀ ਫੋਟੋ ਕਰਾਉਣੀ, ਬਸ ਸਬਰ ਰੱਖੋ ਥੋੜ੍ਹਾ ਜਿਹਾ।
ਵਿੱਚ ਜਾ ਕੇ ਆਏ ਆ, ਉਹ ਜਿਹੜੇ ਪੋਲੀਥੀਨ ਦੇ ਘਰ ਜਿਹੇ ਜਿਨ੍ਹਾਂ ਵਿੱਚ ਰਹਿ, ਅਸੀਂ ਉਹਨਾਂ ਦੇ ਸਾਰੇ ਵਲੌਗ ਵੇਖੇ। ਇੱਕ ਉਹ ਬਬਲ ਹਾਊਸ। ਹਾਂਜੀ, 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 ਉਹ।
ਸ਼ੁਕਰੀਆ ਜੀ।
ਤੁਹਾਡੀ ਟ੍ਰੇਨ ਦੇ ਵਿੱਚ ਤੁਹਾਡੀ ਸ਼ੂਟ ਹੋਈ। ਪਿੱਛੇ ਨੂੰਹ ਨੂੰ ਵੀ ਦਿਖਾਓ, ਨੂੰਹ ਦਿਖਾਓ।
ਹਾਂਜੀ।
ਆ ਜਾਓ, ਨੂੰਹ ਕੌਣ ਹੈ? ਆ ਜਾਓ।
ਕੌਣ? ਇਹ ਕਹਿੰਦੇ ਮੇਰੀ ਨੂੰਹ ਨੂੰ ਵੀ ਦਿਖਾਓ ਵਿੱਚ। ਜੀ, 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 ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਹਾਂਜੀ, ਹਾਂਜੀ, ਕਰਦੇ ਆ ਫੋਟੋ। ਇਹ ਇਟਲੀ ਦੇ ਪਹਿਲੇ ਪੰਜਾਬੀ ਹੈ ਜੀ, ਮਾਤਾ ਜੀ ਕਹਿੰਦੇ। ਸੰਨ 80 ਚ ਆਏ?
ਮੈਂ 81 ਚ ਆਈ।
81 ਚ?
ਹਾਂਜੀ, ਮੇਰੇ ਘਰ ਵਾਲੇ 75 ਦੇ ਆਏ ਹੋਏ।
ਅੱਛਾ, ਇਟਲੀ ਦੇ ਸਭ ਤੋਂ ਪਹਿਲਾ ਮਾਣ ਹਾਸਲ ਹੈ ਤੁਹਾਨੂੰ, ਪਹਿਲੇ ਕਪਲ ਹੋ ਤੁਸੀਂ। ਠੀਕ।
ਗੁਰਦੁਆਰੇ ਦਾ।
ਅੱਛਾ ਅੱਛਾ, ਤੁਸੀਂ 78 ਵਾਲੇ, ਤੁਹਾਡੇ ਤੋਂ 3 ਸਾਲ ਪਹਿਲਾਂ ਆਏ ਆ ਇਹ।
ਇੱਕ ਮਿੰਟ, ਦੁਬਾਰੇ ਬੋਲੋ, ਦੁਬਾਰੇ ਬੋਲੋ, ਕੀ ਕਹਿੰਦੇ ਸੀ?
ਗੁਰਦੁਆਰੇ?
ਗੁਰਦੁਆਰੇ ਦੀ ਰਜਿਸਟਰੀ ਵੀ ਪਹਿਲਾਂ ਮੇਰੇ ਨਾਂ ਤੇ ਹੋਈ ਸੀ।
ਅੱਛਾ, ਕਮਾਲ ਹੋ ਗਈ।
ਪਹਿਲਾਂ ਜਿਹੜੀ ਰਜਿਸਟਰੀ ਹੁੰਦੀ ਸੀ, ਜਿਨ੍ਹਾਂ ਕੋਲ ਪਾਸਪੋਰਟ ਸੀ, ਉਹਨਾਂ ਦੇ ਨਾਂ ਹੁੰਦੀ ਹੁੰਦੀ ਸੀ।
ਅੱਛਾ, ਪਹਿਲਾਂ ਮਤਲਬ ਪਾਸਪੋਰਟ ਇਹਨਾਂ ਦਾ ਬਣਿਆ?
ਇਹਨਾਂ ਦਾ ਬਣਿਆ ਸੀ। ਹੁਣ ਤਾਂ ਤੁਸੀਂ ਸੋਜੋਰਨੋ ਤੇ ਵੀ ਮਤਲਬ ਜਮਾਂ ਰਜਿਸਟਰੀ ਲੈ ਸਕਦੇ।
6 ਮਹੀਨੇ ਬਾਅਦ ਇੰਡੀਅਨ ਜਨਾਨੀ ਦੇਖੀ ਸੀ, ਮੈਂ ਰੋ ਰੋ
ਆ ਗਏ, ਸਿਟੀਜ਼ਨ ਹੋ ਗਏ।
6 ਮਹੀਨਿਆਂ ਬਾਅਦ ਕਹਿੰਦੇ ਪਹਿਲੀ ਇੰਡੀਅਨ ਲੇਡੀ ਮਿਲੀ ਕੋਈ ਦੇਖਣ ਨੂੰ।
ਮੇਰੇ ਘਰ ਵਾਲਾ ਵੀ ਪਾਕਿਸਤਾਨੀ ਹੋਣਾ ਜਾਂ ਕੋਈ।
ਜੀ, ਜੀ, ਜੀ। ਇਹ ਲਓ, ਇਹ ਸਾਰੀ ਫੈਮਿਲੀ ਹੈ ਜੀ ਇਹਨਾਂ ਦੀ।
ਅੱਛਾ, ਚਲੋ। ਅੱਛਾ, ਸਾਰਾ ਪਰਿਵਾਰ ਹੈ। ਸ਼ੁਕਰੀਆ ਜੀ, ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਪਹਿਲੇ ਪੰਜਾਬੀਆਂ ਨੂੰ। ਇਹ ਭਾਜੀ ਮਿਲਣ ਆਏ ਆ ਆਸਟਰੀਆ ਤੋਂ। ਆਸਟਰੀਆ ਤੋਂ ਆਏ ਹੋ?
ਇਟਲੀ ਚੋਂ ਹੀ।
ਹੈ, ਇਟਲੀ ਤੋਂ ਹੀ ਆ, ਆਸਟਰੀਆ ਦੇ ਬਾਰਡਰ ਤੋਂ ਆਏ ਆ। ਤੇ ਸ਼ੁਕਰੀਆ ਤੁਹਾਡਾ। ਆਂਢੀ ਗੁਆਂਢੀ ਦੇਸ਼ਾਂ ਵਾਲੇ ਵੀ ਚੱਲ ਕੇ ਆ ਗਏ ਅੱਜ ਤਾਂ।
ਬੜੀ ਆਸ ਉਮੀਦ ਲਾ ਕੇ ਆਏ ਸੀ ਕਿ ਭਾਜੀ ਹੁਣੀ ਆਉਣਗੇ, ਲੇਕਿਨ ਇਸ ਵੇਲੇ ਨਹੀਂ ਕਹਿ ਰਹੇ ਆ, ਤੇ ਚਲੋ ਅਗਲੀ ਵਾਰੀ ਸਹੀ, ਅਸੀਂ ਤੁਹਾਡੀ ਵੇਟ ਕਰਾਂਗੇ।
ਮਿਲ ਤਾਂ ਲਏ ਆਪਾਂ।
ਹਾਂ, ਬਿਲਕੁਲ ਜੀ, ਬਿਲਕੁਲ।
ਤੁਹਾਡੇ ਕੋਲ ਆਵਾਂਗੇ ਉਹ ਆਪਾਂ ਨੈਕਸਟ ਟਾਈਮ।
ਠੀਕ ਹੈ।
ਪੱਕਾ, ਪੱਕਾ, ਠੀਕ ਹੈ। ਯਾਦ ਕਰ ਲਿਓ, ਵੀਡੀਓ 'ਚ ਆਵਾਂਗੇ ਜ਼ਰੂਰ, ਫੋਨ ਕਰਾਂਗੇ ਤੁਹਾਨੂੰ। ਇਹ ਪ੍ਰਧਾਨ ਸਾਹਿਬ ਵੀ ਮਤਲਬ ਪੁਰਾਣੇ ਪੰਜਾਬੀਆਂ ਚੋਂ, ਇਹ ਇਹਨਾਂ ਦੇ ਬ੍ਰਦਰ ਦੀ ਤਸਵੀਰ ਹੈਗੀ, ਜਿਹੜੀ ਆ ਤੁਸੀਂ ਦੇਖ ਰਹੇ ਹੋ। ਇਹ ਸਨ 70, 75 ਦੀ ਕਹਿੰਦੇ ਹੋ, ਹਨਾ?
ਹਾਂ, ਲਗਭਗ।
ਇਹਨਾਂ ਦੇ ਆਂਟੀ ਤੇ ਇਹਨਾਂ ਦੇ ਹਸਬੈਂਡ ਸੀਗੇ। ਤੇ ਇਹ ਕਾਰ ਰੇਸਿੰਗ ਲਈ ਆਏ ਸੀ ਇੱਥੇ?
ਵੈਸੇ 72 ਚ ਆਏ। ਹਾਂਜੀ।
ਕਾਰ ਰੇਸਿੰਗ ਕਰਦੇ ਸੀ ਇੱਥੇ?
ਨਹੀਂ, ਹਾਂ, ਨਹੀਂ, ਕਾਰ ਰੇਸਿੰਗ ਨਹੀਂ, ਜਿਸ ਤਰ੍ਹਾਂ ਕਾਰਾਂ, ਇਹ ਦੋ ਟਾਇਰ ਦੇ ਉੱਪਰ ਸਟੰਟ ਕਾਰ ਜਿੱਦਾਂ ਦੋ ਟਾਇਰ, ਇਹ ਉੱਪਰ ਚੜ੍ਹਦੇ ਸੀ ਉੱਤੇ ਜਿੱਦਾਂ।
ਹਾਂਜੀ। ਅੱਛਾ ਜੀ, ਮੈਂ ਸਮਝ ਗਿਆ, ਮੈਂ ਇਹਨੂੰ ਰੇਸਿੰਗ ਹੀ ਟਾਈਪ ਬੋਲ ਦਿੰਦੇ ਨੇ।
ਸ਼ੀਸ਼ੇ ਦੇ ਵਿੱਚ ਹੀ ਬਾਹਰ ਨਿਕਲ ਕੇ ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਫਰਾਰੀ ਦੀ ਜਿਹੜੀ ਕਾਰ ਹੈ ਕਾਰ ਦੀ, ਉਹ ਵੀ ਇਹ ਇਟਾਲੀਅਨ ਨੇ ਕੱਢੀ ਹੈ ਨਾ?
ਹਾਂਜੀ, ਹਾਂਜੀ।
ਹਾਂਜੀ, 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 ਹਾਂਜੀ। ਤੇ ਇਹ ਪਹਿਲੇ ਪੰਜਾਬੀ ਇਹ ਨੇ ਜੀ ਇੱਥੇ ਆਉਣ ਵਾਲੇ।
ਕਾਰਾਂ ਦੇ ਕ੍ਰੈਸ਼ ਵੀ ਕਰਾਉਂਦੇ ਸੀ ਇੱਥੇ ਜਿੱਦਾਂ।
ਅੱਛਾ, ਕ੍ਰੈਸ਼ ਕਰਾਉਂਦੇ ਸੀ।
ਐਕਸੀਡੈਂਟ ਵਗੈਰਾ ਕਰਾਣੇ ਉਹਨਾਂ ਦੇ।
ਅੱਛਾ, ਇਹਨਾਂ ਦੀ ਲਾਸਟ ਵਾਲੀ ਫੋਟੋ ਹੈ, ਦਿਖਾਇਓ।
ਅੱਗ ਦੇ ਵਿੱਚ ਹੀ ਕਾਰ ਲੰਘਾਣੀ ਇਸ ਤਰ੍ਹਾਂ।
ਲਓ ਜੀ, ਇਹ ਇਹਨਾਂ ਦੀ ਲਾਸਟ ਵਾਲੀ 2.5 ਸਾਲ ਪਹਿਲਾਂ ਇਹਨਾਂ ਦੀ ਫੋਟੋ ਹੈ। ਸ਼ੁਰੂ ਵਾਲੇ ਪੰਜਾਬੀ ਹੈ ਇਹ ਇੱਥੇ ਦੇ, ਇਟਲੀ ਦੇ। ਸ਼ੁਕਰੀਆ ਜੀ।
ਇਸ ਕੁੜੀ ਦਾ ਵਿਆਹ ਪਹਿਲਾਂ ਸਭ ਤੋਂ ਅਸੀਂ ਇੱਥੇ ਕੀਤਾ ਸੀ।
ਅੱਛਾ, ਇਹਨਾਂ ਦਾ ਵਿਆਹ ਤੁਸੀਂ ਕੀਤਾ ਸੀ ਇੱਥੇ? ਅੱਛਾ, ਇਹ ਤਾਂ ਹੁਣ ਆਪ ਵੀ ਬਜ਼ੁਰਗ ਹੋਏ ਪਏ ਆ, ਤੁਸੀਂ ਇਹਨਾਂ ਦਾ ਵਿਆਹ ਕੀਤਾ ਹੈ, ਕਮਾਲ ਹੋ ਗਈ ਜੀ। ਜੀ, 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 ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਸ਼ੁਕਰੀਆ, ਬੜਾ ਚੰਗਾ ਲੱਗਿਆ ਇੰਨੇ ਪੁਰਾਣੇ ਪੁਰਾਣੇ ਬੰਦਿਆਂ ਨੂੰ ਮਿਲ ਕੇ, ਹੈ ਨਾ ਜੀ।
ਪਹਿਲਾ ਸਮਾਂ ਚੇਤੇ ਕਰਕੇ ਤਾਂ ਬੰਦੇ ਨੂੰ ਬਹੁਤ ਜ਼ਿਆਦਾ ਹੁੰਦਾ ਆ ਵੀ ਅਸੀਂ ਕਿੱਦਾਂ ਹੁਣ ਕਿੱਥੇ ਪਹੁੰਚ ਗਏ ਆ, ਹਨਾ?
ਹਾਂਜੀ, ਹਾਂਜੀ।
ਹੁਣ ਤਾਂ ਸਾਰਾ ਪਰਿਵਾਰ ਇੱਥੇ ਆ, ਕੋਈ ਹੈ ਹੀ ਨਹੀਂ ਪਿਛਲਾ ਜ਼ਿਆਦਾ ਇੰਨਾ।
ਆ ਤੁਹਾਡਾ ਹੁਣ ਪੰਜਾਬ ਹੈ ਨਹੀਂ ਕੋਈ ਉੱਥੇ ਪੰਜਾਬ ਕਿ ਜਾਂ ਹੈਗਾ ਘਰ-ਬਾਰ?
ਮੇਰੀਆਂ ਦੋ ਸਿਸਟਰਾਂ ਆ, ਇੱਕ ਮੇਰੇ ਜੇਠ ਹੋਣੀ ਆ।
ਹਾਂਜੀ।
ਹੋਰ ਨਹੀਂ ਕੋਈ ਵੀ ਹੈਗਾ। ਉਹਨਾਂ ਦੇ ਨੇ ਬੱਚੇ ਸਾਰੇ ਇੱਥੇ ਆ।
ਅੱਛਾ ਜੀ।
ਉਹ ਵੀ ਕਿਸੇ ਮਜਬੂਰੀ ਨੂੰ ਆ ਇੰਡੀਆ ਬੈਠੇ।
ਹੁਣ ਬਸ ਇੱਥੇ ਹੀ ਬਣਾ ਲਿਆ ਤੁਸੀਂ ਪਿੰਡ, ਮਤਲਬ ਘੱਟ ਹੀ ਜਾਂਦੇ ਉੱਧਰ?
ਘੱਟ ਹੀ ਜਾਈਦਾ, ਜਦ ਇਹ ਸੀਗੇ ਉਦੋਂ ਸਾਲ ਕੁ ਬਾਅਦ ਚੱਲ ਜਾਈਦਾ ਸੀ। ਸਾਰੀ ਰਿਸ਼ਤੇਦਾਰੀ ਇੱਥੇ ਆ।
ਜੀ, ਜੀ।
ਮੇਰੇ ਘਰ ਵਾਲੇ ਦੇ ਨਾਨਕੇ, ਮਾਸੀਆਂ, ਮਾਮੇ, ਜੋ ਵੀ ਸਭ ਮੇਰੇ ਵੱਲੋਂ ਵੀ ਸਭ ਇੱਥੇ ਹੀ ਆ।
ਚਲੋ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ, ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਜੀ, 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 ਜੀ।
ਅਸੀਂ ਉਦੋਂ ਉੱਥੇ ਬੜੀ ਖੁਸ਼ੀ ਮੈਨੂੰ ਮਿਲੀ ਜਦੋਂ ਨਨਕਾਣੇ ਸਾਹਿਬ ਮਿਲੇ ਪਹਿਲਾਂ।
ਹਾਂਜੀ, ਹਾਂਜੀ।
ਹਾਂ, ਫਿਰ
ਬਾਕੀ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਜੀ, ਇੱਥੇ جداں گرو گھراں دی جے کہیے شروعات، انگلینڈ توں اپنے گیانی پریتم سنگھ جی، کوی جنہاں نوں کہیا جاندا سی۔
ہاں جی۔ ہاں جی، ہاں جی، ہاں جی۔
اوہناں نے اس کنٹری چ آؤنا شروع کیتا۔
جی۔
سن 87 دے وچ اوہ تے فرانس توں بھائی شنگارا سنگھ ببر۔
اچھا جی۔
ایہہ کجھ سنگھ آئے آ ایتھے اٹلی دے وچ۔
اچھا جی۔
اوہناں نے روم دے وچ اک گرو گھر دا ادگھاٹن ہاں۔
سب توں پہلاں؟ اوتھے بنایا ਗੁਰੂ ਘਰ۔
پریرنا کیتی۔
اچھا۔
پر بدقسمتی ساڈی وی جس طرح کجھ سمیں بعد بند ہو گیا۔
اچھا جی۔
فیر وی اوہ شخص جیہڑے ایس ایریے چ سنگتاں نوں آ کے پریردے رہے آ۔
اچھا جی۔
تے سنگتاں نوں اوہناں نے بہت پریرنا دتی آ۔
جی، جی، جی۔
تے جس طرح ایس ایریے چ فیر پہلا گرو گھر جس طرح جیہڑا پکے
سب توں پہلاں گرو گھر پکے طور تے ایہہ بنیا۔
ہاں، ویسے ایتھوں پہلے ریو سلسیتو ایتھے 10-12 کلومیٹر تے قصبہ پیندا۔
ہاں جی۔
چھوٹا جیہا۔ اوتھے اسیں کرائے تے جگہ لے کے بنایا سی۔
اچھا جی۔
اوتھے وی 1996 دے وچ اینڈ دے وچ بھوچال آؤن دے نال اوہ بلڈنگ مستانی ہو گئی سی، ویسے اوہ ساڈے توں کرائے تے سی۔
اچھا جی۔
فیر اسیں اوہ بلڈنگ چھڈ کے سال کو ایہہ جیہڑا آ ٹینٹ وغیرہ لا کے اپنے گرمت دے پروگرام کردے رہے۔
ہاں جی۔
اوہ توں بعد 87 دے وچ، 97 دے وچ ایہہ جگہ اسیں خرید لئی۔
97 چ جگہ خریدی اے، 2001 چ بنایا۔
97 چ اسیں ایتھے اک کرائے تے وی ایتھے تھوڑی دور تے، 500 میٹر تے اک جگہ آ۔
پہلاں اوتھے بنایا۔
اوتھے کرائے تے آ کے رہے 3 کو سال۔
اچھا۔
لیکن 97 دے وچ اسیں آ کے جگہ اپنی خریدی۔ 2000 ਦੇ وچ ایہہ جگہ کمپلیٹ ہو گئی۔ تے ایوں کہہ لئیے وی جیہڑے ورلڈ وار دے شہید آ نا، ہاں جی۔ اوہناں دا ای کہہ لئیے وی اس جگہ تے پرتاپ آ کہ اوہ ایتھے دی لنگھے سی۔
جی، جی، جی۔
ہور جے کہیے ساڈی لوکاں دی نہیں کوئی دین، اوہناں دے شاید اوہناں دا کھٹیا اسیں کھا رہے ہوئے۔
جی، جی۔ ہاں جی۔ ایہہ پرانے گردوارا صاحب چوں اک ہے اٹلی دے گردوارا سنگھ سبھا۔ ایہہ گردوارا صاحب نوولارا تے فلیرو، دو گردوارا صاحب اٹلی دے جیہڑے آ سب توں پرانے، مطلب پہلیاں دے گردوارا صاحب جنہاں نوں مین منیا، دوناں چ ای اسیں ٹوگیدر رکھیا سیگا ساریاں دے نال۔ تے ایتھے بہت ودھیا رہیا۔ اک اج سیگا، اک کل نوں آ۔ کل نوں ہن جیہڑے اپر والے آ، اوہ بریشیا چ پیندا، بریشیا کولے پیندا ہیگا، جتھے پنجابی رہندے آ۔ تے کل نوں کجھ سنگت نے اوتھے ملن آؤنا ہیگا۔ تے ایہہ توں بعد چ فیر جانا روم ول۔ تے باقی ایہہ آ ایتھے جیہڑا لنگر ہے 24 گھنٹے چلدا ہے، تے رہن سہن دا وی ہیگا، کوئی آؤندا جاندا، مطلب کیرتن وی چلدا، مطلب 24 گھنٹے نہیں، جیویں ویک اینڈ تے گردوارا صاحب کھلدے آ نا، تے جیہڑا ایہہ گرو گھر ایہہ 24 گھنٹے کھلا رہندا دن رات۔ چنگا جی، شکریہ ساریاں دا تہاڈا، تے تسیں ساڈے سدے تے آئے ایتھے سارے اینے جنے، تے فیر ملاں گے کدے جی۔ ٹھیک ہے، دوبارہ آواں گے، جلدی آواں گے جی۔ او سوری، سوری، سوری۔ ٹھیک ہے جی، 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 جی۔ شکریہ، بائے بائے۔
بھا جی، اپنے ولاگ تے پا دیو میرا۔
آہ دیکھ پے گیا بائی جی، لے بول دیو تسیں کی بولنا۔
میں گیری رامگڑھیا آ۔
ٹھیک ہے۔
سبسکرائب کر لیو۔
ایہناں نوں سبسکرائب کر دیو جی۔ ٹھیک ہے بھرا، سارے کر دین گے ہن تہانوں سبسکرائب۔ ایتھوں دے رہن والے ہو؟
ہاں جی، مونٹیکیو۔
اٹلی توں ہی ہے؟ ٹھیک ہے، اوکے، شکریہ بھرا، چنگا۔
تہانوں ਮੈਂਸ਼ਨ ਕਰੂੰਗਾ।
ਹਾਂਜੀ, ਕੋਈ ਗੱਲ ਨਹੀਂ ਜੀ। ਜੀ ਜੀ। ਲੈ, ਰਸਤੇ ਜਾਂਦੇ ਜਾਂਦੇ ਇੱਕ ਥਾਂ ਮੈਂ ਹੋਰ ਰੁਕਿਆ। ਇੱਥੇ ਤਾਂ ਆਉਣਾ ਬਣਦਾ ਸੀਗਾ, ਇੱਥੇ ਅਸੀਂ ਆਪ ਹੀ ਆ ਜਾਣਾ ਸੀ। ਪਤਾ ਕਿਉਂ? ਪਤਾ ਲੱਗਿਆ ਕਿਉਂ? ਇਹ ਚਹਿਲ ਸਵੀਟ ਸੈਂਟਰ ਹੈ। ਚਾਹਲ ਮੇਰਾ ਗੋਤ ਆ ਗਿਆ। ਹਾਂ, ਚਹਿਲ ਸਵੀਟ ਸੈਂਟਰ। ਭਰਾ ਮਿਲ ਗਏ। ਜੀ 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 ਜੀ, ਦੇਖ ਲਓ।
ਇਹ ਤਾਂ ਭਰਾ ਮਿਲ ਗਏ।
ਇਹ ਸਾਡੀ ਦੁਕਾਨ ਹੈ ਹੁਣ, ਸਾਡੀ ਆਪਣੀ ਦੁਕਾਨ।
ਬਿਲਕੁਲ ਸਹੀ ਗੱਲ ਹੈ ਜੀ, ਇਹ ਤੁਹਾਡੀ ਆਪਣੀ ਦੁਕਾਨ ਹੈ।
ਸ਼ੁਕਰੀਆ, ਸ਼ੁਕਰੀਆ। ਦੇਖੋ, ਪੰਜਾਬੀਆਂ ਨੇ, ਚਹਿਲਾਂ ਨੇ ਇੰਨੀਆਂ ਤਰੱਕੀਆਂ ਕੀਤੀਆਂ ਬਈ, ਤੇ ਚਹਿਲਾਂ ਨੇ ਇਟਲੀ 'ਚ ਮਠਾਈ ਦੀਆਂ ਦੁਕਾਨਾਂ ਵੀ ਪਾ ਰੱਖੀਆਂ।
ਸਾਡੀਆਂ ਦੋ ਦੁਕਾਨਾਂ ਇੰਗਲੈਂਡ ਦੇ ਵਿੱਚ ਹੀ ਹੈ ਜੀ।
ਅੱਛਾ, ਦੋ ਦੁਕਾਨਾਂ ਇੰਗਲੈਂਡ 'ਚ। ਇੰਗਲੈਂਡ 'ਚ ਕਿੱਥੇ ਕਿੱਥੇ?
ਇਹ ਹੰਸਲੋ ਤੇ ਸਲੋ 'ਚ।
ਹੰਸਲੋ ਤੇ ਸਲੋ 'ਚ। ਅਸੀਂ ਜਾਣਾ ਹੈ ਅਗਲੇ ਮਹੀਨੇ ਇੰਗਲੈਂਡ।
ਲਾ ਕੇ ਆਇਓ ਤੁਸੀਂ ਉੱਥੇ।
ਜੀ ਜੀ ਜੀ, ਸ਼ੁਕਰੀਆ, ਸ਼ੁਕਰੀਆ। ਜੀ ਜੀ ਜੀ, ਪੱਕਾ ਪੱਕਾ।
ਛੋਟੇ ਬ੍ਰਦਰ ਉੱਥੇ ਆ, ਇੱਥੋਂ ਗਏ ਸੀ।
ਅੱਛਾ।
90 ਦੇ ਵਿੱਚ ਚਲੇ ਗਏ ਸੀ ਇੱਥੋਂ।
ਅੱਛਾ।
ਤੇ ਆਹ ਅਸੀਂ 2006 ਚ ਇੱਥੇ ਖੋਲ੍ਹੀ ਸੀ।
ਅੱਛਾ, ਠੀਕ ਹੈ ਜੀ।
ਬੜੀ ਕਿਰਪਾ ਮਹਾਰਾਜ ਦੀ ਆ ਸਾਰੇ ਭੈਣ ਭਰਾ ਸਾਰੇ।
ਚਲੋ, ਵਧੀਆ ਵਧੀਆ ਵਧੀਆ। ਇਹ ਪਕੌੜਿਆਂ ਦਾ ਧੱਕਾ ਕਰ ਰਹੇ ਇਟਲੀ ਵਾਲੇ, ਅਸੀਂ ਕਿਹਾ ਨਹੀਂ ਖਾਣੇ।
ਨਹੀਂ, ਫਿਰ ਚਾਹ ਦਾ ਕੰਮ ਕੀ ਹੋਇਆ?
ਚਾਹ ਨਹੀਂ, ਨਾ ਨਾ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਸਾਡਾ ਟਾਈਮ ਥੋੜਾ ਸੀ, ਬਹੁਤ ਦੂਰ ਜਾਣਾ, ਬਹੁਤ ਦੂਰ ਜਾਣਾ, ਸੱਚੀ। ਸ਼ੁਕਰੀਆ।
ਫਿਰ ਸੇਵਾ ਤਾਂ ਕੋਈ ਹੋਈ ਨਹੀਂ।
ਨਹੀਂ ਨਹੀਂ, ਮਿਲ ਲਿਆ ਆਪਾਂ, ਇੰਨੀ ਬਹੁਤ ਹੈ, ਫਿਰ ਮਿਲਾਂਗੇ। ਖਾ ਕੇ ਨਾ ਨਾ, ਫਿਰ ਆ ਜਾਓ ਜੀ।
ਭਾਜੀ, ਚੱਲੀ ਆ ਜਾਓ ਫਿਰ। ਫਿਰ ਮੈਂ ਤੁਹਾਨੂੰ ਦੇਖੋ ਆਣ ਕੇ ਕਰਾਏ ਸੀ, ਹੈ ਨਾ।
ਚੰਗਾ ਜੀ।
ਜੀ ਆਇਆਂ ਨੂੰ, ਤੁਹਾਨੂੰ ਬਹੁਤ।
ਦੂਜੀ ਵਾਰ ਮਿਲੇ ਇਹਨਾਂ ਨੂੰ, ਦੇਖ ਲਓ, ਦੁਨੀਆ ਬਹੁਤ ਛੋਟੀ ਹੈ। ਪਹਿਲੀ ਵਾਰੀ ਪਾਕਿਸਤਾਨ ਮਿਲੇ, ਦੱਸਿਆ ਜੀ ਤੁਹਾਨੂੰ, ਤੇ ਦੂਜੀ ਵਾਰੀ ਇੱਥੇ ਇਟਲੀ ਮਿਲ ਲਏ।
ਹੁਣ ਤੀਜੀ ਵਾਰ ਦੇਖੋ ਕਿੱਥੇ ਮਿਲਦਾ।
ਕੁਦਰਤ ਦੇ ਮੇਲ, ਜਿੱਥੇ ਮਿਲਾਂਗੇ, ਹੈਂ।
ਲਾਗੇ ਭੈਣ ਜੀ ਨਾਲ ਵੀ।
ਚੰਗਾ ਜੀ, ਜੀ।
ਹੁਣ ਇਦੋਂ ਤੇ ਕੋਈ
ਇਹ ਕਹਿੰਦੇ ਜੀ ਅਸੀਂ ਸੁੱਕੇ ਜਾਣ ਨਹੀਂ ਦੇਣਾ, ਤੇ ਕਹਿੰਦੇ ਜੇ ਜਾਂਦੇ ਜਾਂਦੇ ਥੋੜੇ ਥੋੜੇ ਲੈ ਲਓ ਪਕੌੜੇ। ਅਸੀਂ ਇੱਕ ਇੱਕ ਲੈ ਲੈਂਦੇ, ਮਾਣ ਰੱਖ ਦਿੰਦੇ ਬਸ, ਠੀਕ ਹੈ।
ਕਿੰਨੇ ਪਿਆਰ ਨਾਲ ਲੈ ਕੇ
ਸ਼ੁਕਰੀਆ, ਸ਼ੁਕਰੀਆ।
ਆਹੀ ਇੱਕ ਚੱਕ ਲੈਨੇ ਬਸ।
ਹਾਂ, ਇੱਕ ਪਲੇਟ ਹੀ ਲੈ ਲਓ ਬਸ, ਇਹਦੇ ਚ ਸੌਸ ਪਾ ਲਓ। ਕਾਰ 'ਚ ਬਹਿ ਕੇ ਖਾ ਲਾਂਗੇ ਜੀ, ਜਾਂਦੇ ਜਾਂਦੇ ਖਾ ਲਾਂਗੇ ਅਸੀਂ। ਧੰਨਵਾਦ।
ਬਹੁਤ ਧੰਨਵਾਦ।
ਹਾਂਜੀ।
ਚਾਹ ਲਿਆ।
ਨਹੀਂ ਨਹੀਂ, ਚਾਹ ਤਾਂ ਬਸ ਬਸ, ਸ਼ੁਕਰੀਆ, ਸ਼ੁਕਰੀਆ ਤੁਹਾਡਾ।
ਹਾਂਜੀ। ਤੇ ਇਹ ਭਾਜੀ ਜਿਹੜੇ ਜਾਗੋ ਵਾਲੇ ਨਹੀਂ, ਕੁਸ਼ਤੀ ਕਰਦੇ ਜਾਗੋ ਵਾਲੇ।
ਹਾਂਜੀ।
ਇਹ ਉਹਨਾਂ ਦੇ ਤਾਇਆ ਜੀ ਦੀ ਲੜਕੀ ਹੈ।
ਅੱਛਾ ਜੀ।
ਚਾਚਾ ਜੀ ਦੀ ਲੜਕੀ।
ਜੀ, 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 ਜੀ।
ਇੰਗਲੈਂਡ 'ਚ ਆ ਉਹ ਵੀ ਉੱਥੇ।
ਅੱਛਾ, ਠੀਕ ਹੈ ਜੀ।
ਇਹ ਸਿਸਟਰ ਆ।
ਜੀ, ਜੀ, ਜੀ।
ਤੇ ਸਾਨੂੰ ਬੜਾ ਮਾਣ ਆ ਕਿ ਉਹ ਵੀ ਬੜੀ ਕੁਸ਼ਤੀ ਕਰਦੇ ਆ।
ਜੀ।
ਹਾਂਜੀ।
ਚਲੋ, ਸ਼ੁਕਰੀਆ ਜੀ, ਮਿਲਦੇ ਆਂ ਫਿਰ ਕਦੇ।
ਭਾਜੀ, ਬੜੀ ਖੁਸ਼ੀ ਹੋਈ ਆ।
Thank you ਜੀ, thank you.
ਚਲੋ, ਇੰਨਾ ਹੀ ਬਹੁਤ।
Thank you, thank you, thank you.
ਇਹੀ ਬਹੁਤ ਜ਼ਿਆਦਾ ਸਾਡੇ ਲਈ ਤਾਂ।
ਚਲੋ, ਸ਼ੁਕਰੀਆ। ਸ਼ੁਕਰੀਆ ਇਟਲੀ ਦੇ ਸਾਰੇ ਪੰਜਾਬੀ ਭਰਾਵਾਂ ਦਾ, ਜਿੰਨੇ ਨੋਵੇਲਾਰਾ ਗੁਰਦੁਆਰਾ ਸਾਹਿਬ 'ਚ ਮਤਲਬ ਇੱਥੇ ਸਾਰੇ ਮਿਲਣ ਗਿਲਣ ਲਈ ਆਏ। ਤੇ ਸਾਡੇ ਕੋਲ ਟਾਈਮ ਦੀ ਬਹੁਤ ਬਹੁਤ ਸ਼ਾਰਟੇਜ ਹੈ, ਤੇ ਕਿਉਂਕਿ ਨਾ ਇੱਕ ਦਿਨ 'ਚ 300-400 ਕਿਲੋਮੀਟਰ ਟਰੈਵਲ ਵੀ ਕਰਨਾ ਹੁੰਦਾ। ਤੇ ਮੈਨੂੰ ਲੱਗਦਾ ਹੁਣ ਇੱਥੋਂ ਕਿੰਨਾ ਹੈਗਾ ਜੀ ਜਿੱਥੇ ਅਸੀਂ ਜਾਣਾ?
150।
150। ਕਿੱਥੇ ਜਾਣਾ? ਫੁਰਲੀ। ਹੁਣ ਅਸੀਂ ਜਾਣਾ ਇੱਥੋਂ ਫੁਰਲੀ। ਫੁਰਲੀ 'ਚ ਜਿਹੜੀ ਵਰਲਡ ਵਾਰ ਦੀ ਤੁਹਾਨੂੰ ਦੱਸਿਆ ਸੀ ਯਾਦਗਾਰ ਬਣੀ ਹੋਈ ਹੈ, ਤੇ 150 ਕਿਲੋਮੀਟਰ ਪਹਿਲਾਂ ਜਾਣਾ ਹੈ ਤੇ ਫਿਰ ਉਦੋਂ ਬਾਅਦ 'ਚ 300 ਕਿਲੋਮੀਟਰ ਅੱਗੇ ਹੋਰ ਜਾਣਾ ਹੈ। ਮਤਲਬ ਸ਼ਾਮ ਦੇ ਕਿੰਨੇ ਵੱਜ ਗਏ ਬਾਈ ਜੀ ਹੁਣ? 4?
4:45।
4:45 ਹੋ ਗਏ, ਸ਼ਾਮ ਦੇ 4:45 ਹੋ ਗਏ। ਹਜੇ 400 ਕਿਲੋਮੀਟਰ ਦਾ ਸਫ਼ਰ ਵੀ ਹੋਰ ਕਰਨਾ ਹੈ ਤੇ ਨਾਲ ਮਤਲਬ ਵਲੌਗ ਵੀ ਕੰਟੀਨਿਊ ਕਰਨਾ ਹੈ ਤੇ ਸਾਰਿਆਂ ਨੂੰ ਜਿੰਨੇ ਪੰਜਾਬ 'ਚ ਬੈਠੇ ਆ ਜਾਂ ਦੁਨੀਆ ਭਰ 'ਚ ਬੈਠੇ ਆ, ਉਹਨਾਂ ਨੂੰ ਯਾਦ ਕਰਾਂ, ਦਿਖਾਉਣ ਲਈ ਉਹ ਵੀ ਥੋੜ੍ਹਾ ਜਿਹਾ ਕੰਮ ਆਉਂਦਾ। ਇਸ ਕਰਕੇ ਨਾ ਸ਼ਾਰਟ ਚੋਂ ਸ਼ਾਰਟ ਟਾਈਮ ਕੱਢ ਕੇ ਤੇ ਜਿਨ੍ਹਾਂ ਨੂੰ ਮਿਲਿਆ ਗਿਆ ਉਹਨਾਂ ਦਾ ਠੀਕ ਹੈ, ਤੇ ਅਦਰਵਾਈਜ਼ ਜਿਹਨੂੰ ਨਹੀਂ ਮਿਲਿਆ ਗਿਆ, ਅਸੀਂ ਮਤਲਬ ਵੈਸੇ ਤਾਂ ਸਾਰਿਆਂ ਨੂੰ ਮਿਲ ਕੇ ਆਏ ਅਸੀਂ ਆਪਣੇ ਵੱਲੋਂ, ਤੇ ਫਿਰ ਵੀ ਕੋਈ ਰਹਿ ਗਿਆ ਵੈਸੇ ਆਪਣੇ ਵੱਲੋਂ ਮਾਫੀ ਮੰਗਦੇ ਹਾਂ ਨਾ। ਫਿਰ ਕਦੇ ਆਵਾਂਗੇ ਖੁੱਲ੍ਹਾ ਟਾਈਮ ਤੇ ਫਿਰ ਮਿਲਾਂਗੇ। ਲਓ ਜੀ, ਇਹ ਅਸੀਂ ਪਹੁੰਚ ਗਏ ਮੰਦਿਰ 'ਚ। ਜੀ ਆਇਆਂ ਨੂੰ। ਸਤਿ ਸ੍ਰੀ ਅਕਾਲ ਜੀ। ਜੀ ਸ਼ੁਕਰੀਆ, ਕੀ ਹਾਲ ਚਾਲ ਹੈ ਜੀ? ਜੀ ਜੀ ਜੀ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਅੱਧੀ ਸੰਗਤ ਮੈਨੂੰ ਲੱਗਦਾ ਉਧਰ ਵਾਲੀ ਇੱਧਰ ਆ ਗਈ ਹੁਣ। ਹਾਂਜੀ।
ਤੁਸੀਂ ਵਲੌਗ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਯੰਗ ਹੋ ਯਾਰ।
ਅੱਛਾ ਜੀ।
ਹਾਂ, ਜਦੋਂ ਵਲੌਗ ਬਣਾਉਂਦੇ ਉਦੋਂ ਖਿਆਲ ਰੱਖਿਆ ਕਰੋ ਇਸ ਗੱਲ ਦਾ, ਕਿਉਂ ਤੁਸੀਂ ਮੈਚੁਰ ਲੱਗਦੇ ਹੋ ਇੰਨੇ।
ਅੱਛਾ, ਹੁਣ ਜ਼ਿਆਦਾ ਯੰਗ ਲੱਗਦੇ ਆ।
ਹਾਂ, ਬਹੁਤ ਜ਼ਿਆਦਾ।
ਖੁਸ਼ੀ ਦੀ ਗੱਲ ਹੈ, ਕੈਮਰੇ 'ਚ ਬੰਦਾ ਮੈਚੁਰ ਲੱਗਦਾ ਥੋੜ੍ਹਾ ਜਿਹਾ, ਹਨਾ?
ਕੰਪਲੀਮੈਂਟ ਨਹੀਂ ਕਿ ਰਿਐਲਿਟੀ ਹੈ।
ਅੱਛਾ, ਚਲੋ ਸ਼ੁਕਰੀਆ ਜੀ ਤੁਹਾਡਾ।
ਹੁਣ ਅਸੀਂ 20 ਕੁ ਸਾਲ ਦੇ ਬਣ ਗਏ।
ਚਲੋ ਜੀ, ਇਹ ਅੱਛਾ, ਇਹ ਮੰਦਿਰ ਕਿਹਨਾਂ ਦਾ ਜੀ ਮਤਲਬ?
ਇਹ ਮੰਦਿਰ ਆਪਣਾ
ਵੈਸ਼ਨੋ ਮਾਤਾ ਮੰਦਿਰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਾਰੇ ਜੀ ਹੈ, ਧਰਮਿੰਦਰ ਜੀ।
ਅੱਛਾ ਜੀ, ਕਿੱਥੋਂ ਕਿੱਥੋਂ ਪੰਜਾਬ ਤੋਂ?
ਅਸੀਂ ਹੁਸ਼ਿਆਰਪੁਰ ਤੋਂ ਜੀ।
ਅੱਛਾ, ਹੁਸ਼ਿਆਰਪੁਰ ਤੋਂ, ਠੀਕ ਹੈ, ਚਲੋ ਚੰਗੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਜੀ ਜੀ, ਨਵਾਂ ਸ਼ਹਿਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਠਾਕ ਜੀ।
ਮੈਂ ਟਾਂਡਾ ਉਰਮੜ ਤੋਂ।
ਅੱਛਾ, ਕਿੱਥੋਂ?
ਟਾਂਡਾ ਉਰਮੜ।
ਅੱਛਾ, ਟਾਂਡਾ ਉਰਮੜ।
ਹੁਸ਼ਿਆਰਪੁਰ ਤੇ ਆਪਣਾ ਇੱਥੇ ਮਤਲਬ ਅਸੀਂ ਮੰਦਿਰ ਕਮੇਟੀ ਦੇ ਮੈਂਬਰ।
ਅੱਛਾ, ਮੰਦਿਰ ਕਮੇਟੀ ਦੇ ਮੈਂਬਰ ਹੋ। ਕਦੋਂ ਦਾ ਬਣਾਇਆ ਮੰਦਿਰ ਇਹ?
ਇਹਨੂੰ 6 ਸਾਲ ਹੋ ਗਏ।
6 ਸਾਲ। ਅੱਛਾ, 15 ਸ਼ੁਰੂ ਹੋਇਆ ਸੀ। ਠੀਕ ਹੈ, ਠੀਕ ਹੈ ਜੀ। ਤੇ ਜਗ੍ਹਾ ਇਹ ਖੇਤਾਂ 'ਚ ਹੀ ਹੈ ਨਾ, ਬਾਹਰਲੇ ਪਾਸੇ?
ਬਾਹਰਲੇ ਪਾਸੇ ਮੰਦਿਰ ਦਾ।
ਹਾਂਜੀ, ਆਹ ਸਾਰੀ ਪਾਰਕਿੰਗ ਦੀ ਜਗ੍ਹਾ। ਠੀਕ ਹੈ ਜੀ। ਇੰਨੀ ਜਗ੍ਹਾ ਪਾਰਕਿੰਗ ਵਾਹਵਾ ਏਰੀਏ 'ਚ ਹੈ, ਹੁਣੇ ਬਣਿਆ ਕਹਿੰਦੇ। ਅੱਛਾ, 3000 ਸਕੁਏਅਰ ਮੀਟਰ ਹੈ।
ਲੰਗਰ ਹਾਲ ਵਗੈਰਾ ਸਾਰਾ।
ਅੱਛਾ, ਲੰਗਰ ਹਾਲ ਵੀ ਹੈ। ਚਲੋ ਜੀ, ਅੰਦਰੋਂ ਕਰ ਲਈਏ ਦਰਸ਼ਨ ਜੀ। ਫਿਰ ਅਸੀਂ ਵੀ ਅੱਗੇ ਜਾਣਾ ਹੈ, ਦੂਰ ਜਾਣਾ ਅੱਜ ਬਹੁਤ ਹਜੇ।
ਭਾਜੀ ਆ ਜਾਓ, ਆ ਜਾਓ, ਆ ਜਾਓ ਸਾਰੇ ਜਣੇ।
ਇਟਲੀ 'ਚ ਮੰਦਿਰ ਵੀ ਬਣੇ ਹੋਏ ਆ ਜੀ। ਲਓ, ਇਹ ਆ ਗਿਆ ਸਾਹਮਣੇ ਵਾਲੇ ਪਾਸੇ ਅੰਦਰੋਂ ਮਾਤਾ ਜੀ ਦਾ, ਤੁਹਾਨੂੰ ਕਰਾ ਦਈਏ ਦਰਸ਼ਨ। ਵੈਸ਼ਨੂ ਮਾਤਾ ਮੰਦਿਰ ਨੋਵੇਲਾਰਾ। ਅੱਛਾ, 7 ਸਾਲ ਪਹਿਲਾਂ ਅਗਨੀ ਭੇਟ ਹੋ ਗਿਆ ਸੀਗਾ। ਅੱਛਾ ਜੀ, ਠੀਕ ਹੈ ਜੀ। ਵੈਸ਼ਨੂ ਮਾਤਾ ਜੀ ਦਾ ਮੰਦਿਰ ਹੈ ਜੀ ਇਹ। ਅੱਛਾ ਜੀ।
ਪੂਰਾ ਟੋਟਲ ਹੈ ਸਾਰਾ।
ਠੀਕ ਹੈ, ਠੀਕ ਹੈ ਜੀ।
ਸਨਾਤਨ ਧਰਮ ਮੰਦਿਰ ਹੈ।
ਜੀ ਜੀ, ਸਨਾਤਨ ਧਰਮ ਮੰਦਿਰ ਹੈ ਜੀ।
ਐਤਵਾਰ ਦੇ ਐਤਵਾਰ ਕੀਰਤਨ ਹੁੰਦਾ ਵਾ।
ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਮੈਨੇਜਮੈਂਟ ਦਾ, ਇੰਨਾ ਪਿਆਰ ਸਤਿਕਾਰ ਦੇਖੋ ਦਿੱਤਾ ਤੇ ਪੰਜਾਬੀਆਂ ਦਾ ਪਿਆਰ ਹੈਗਾ ਸਾਰਿਆਂ ਦਾ ਜਿੰਨੇ ਬਾਹਰ ਵਸਦੇ ਆ। ਸ਼ੁਕਰੀਆ ਜੀ ਤੁਹਾਡਾ। ਫਿਰ ਮਿਲਾਂਗੇ, ਸਮਾਂ ਘੱਟ ਹੈ, ਇਜਾਜ਼ਤ ਦਿਓ ਸਾਨੂੰ। ਜ਼ਰੂਰ, ਜ਼ਰੂਰ ਜੀ। ਠੀਕ ਹੈ, ਫਿਰ ਮਿਲਾਂਗੇ।
3 ਵਜੇ ਦੇ ਖੜ੍ਹੇ ਸਾਰੇ ਇੱਥੇ।
ਅੱਛਾ, ਚਲੋ, ਸਾਨੂੰ ਥੋੜ੍ਹਾ ਥੋੜ੍ਹਾ ਕਰਕੇ ਦੇਰ ਲੱਗ ਜਾਂਦੀ ਹੈ। ਜੀ ਜੀ।
ایہہ ہن تسیں جگت چاچا جی ہو گئے۔ جیویں بائی جی تہانوں چاچا جی کہندے نیں، ਮੇਰੇ ਮਾਮਾ ਜੀ ਨੂੰ ਸਾਊਥ ਹਾਲ 'ਚ ਸਾਰੇ ਲੋਕ ਮਾਮਾ ਜੀ ਕਹਿਣ ਲੱਗੇ। ਇਹ ਹੁਣ ਤੁਸੀਂ ਜਗਤ ਚਾਚਾ ਜੀ ਹੋ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਤੇ ਬਾਈ ਹੋਣਾਂ ਨੇ ਹੁਣ ਅਲੱਗ ਹੋਣਾ ਸਾਡੇ। ਚੰਗਾ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ। ਤੇ ਅਸੀਂ ਦੂਰ ਜਾਣਾ ਹੈ, ਠੀਕ ਹੈ, ਹਾਂਜੀ, ਫਿਰ ਮਿਲਾਂਗੇ ਜ਼ਰੂਰ, ਹੈ ਨਾ? ਇੰਡੀਆ ਮਿਲਾਂਗੇ ਜਾਂ ਇੱਥੇ। ਖਾਲਸਾ ਵਾਹਿਗੁਰੂ ਫਤਿਹ। ਚੰਗਾ ਜੀ, ਸਤਿ ਸ੍ਰੀ ਅਕਾਲ। ਲਓ ਜੀ, ਹੁਣ ਆਪਣੇ ਨਾਲ ਸਫ਼ਰ ਅੱਗੇ ਕੰਟੀਨਿਊ ਕਰਨਗੇ ਨਵੀ ਬਾਈ ਤੇ ਨਾਲ ਬਾਈ ਜਾਨ। ਤੇ ਚੱਲੀਏ ਹੁਣ? ਚਲੋ, ਮਾਰੋ ਸੈਲਫ।
ਹਾਂ, ਤੈਨੂੰ ਆਟੋ ਤੇ ਛੱਡ ਦੇਣਾ, ਉੱਧਰ ਹੀ ਜਾਣਾ ਮੈਂ।
ਠੀਕ ਹੈ, ਠੀਕ ਹੈ।
ਉੱਥੇ ਜਾਣਾ।
ਗੁਰਦੁਆਰਾ ਸਾਹਿਬ ਤੋਂ ਤਕਰੀਬਨ ਅਸੀਂ 2 ਕੁ ਘੰਟਿਆਂ ਬਾਅਦ, 2 ਘੰਟਿਆਂ ਦਾ ਸਫ਼ਰ ਕਰਕੇ ਫੋਰਲੀ ਸ਼ਹਿਰ ਹੈ ਤੇ ਉੱਥੇ ਪਹੁੰਚ ਗਏ ਹਾਂ। ਉੱਥੇ ਇਹ ਜਿਹੜਾ ਆਪਣੀ ਸਿੱਖ ਇਤਿਹਾਸ ਬਾਰੇ ਲੱਗਿਆ ਹੋਇਆ ਹੈ। ਇਹ ਦੇਖੋ, ਜਿਵੇਂ ਪੰਜਾਬੀਆਂ ਦੇ ਉੱਤੇ ਤੁਹਾਨੂੰ ਦਿਖਦਾ ਹੋਣਾ, ਪੱਗ ਬੰਨ੍ਹੀ ਹੋਈ ਹੈ ਸਰਦਾਰ ਸਾਹਿਬ ਨੇ ਤੇ ਨਾਲ ਝੰਡਾ ਚੱਕਿਆ ਹੋਇਆ ਹੈਗਾ। ਤੇ ਇਹ ਦੂਜੀ ਸੰਸਾਰ ਜੰਗ ਜਦੋਂ ਹੋਈ ਆ, ਉਹਦੀਆਂ ਯਾਦਾਂ ਨੇ ਗੀਆਂ। ਤੇ ਇੱਥੇ ਤੁਸੀਂ ਦੇਖ ਸਕਦੇ ਆ ਸਿੱਖ ਕਮਿਊਨਿਟੀ ਇਟਲੀ, ਇਹਨਾਂ ਨੇ ਸਿੱਖ ਕਮਿਊਨਿਟੀ ਇਟਲੀ ਵੱਲੋਂ ਇਹਨਾਂ ਨੇ ਲਾਇਆ ਹੈਗਾ। ਤੇ ਆਹ ਖੰਡਾ ਵੀ ਲਾਇਆ ਹੋਇਆ ਜੀ। ਅੰਦਰਲੇ ਪਾਸੇ ਇਹ ਸਾਰੀਆਂ ਜਿਹੜੇ ਹੈਗਾ ਦੂਜੀ ਸੰਸਾਰ ਜੰਗ 'ਚ ਜਿੰਨੇ ਸ਼ਹੀਦ ਹੋਏ ਸੀ, ਉਹਨਾਂ ਦੇ ਸਾਰਿਆਂ ਦੇ ਨਾਮ ਨੇ। ਇਹ ਨਾ ਰੀਪ੍ਰਜ਼ੈਂਟ ਕਰਦਾ ਹੈ ਉਸ ਟਾਈਮ ਨੂੰ ਕਿ ਕਿੰਨੀ ਬਹਾਦਰੀ ਦੇ ਨਾਲ ਜਿਹੜੇ ਆਪਣੇ ਪੰਜਾਬੀ ਸਿੰਘ ਆ, ਤੁਸੀਂ ਦੇਖ ਲਓ ਆਪਣੇ ਪੰਜਾਬ ਤੋਂ ਕਿੰਨੀ ਦੂਰੋਂ ਉੱਠ ਕੇ ਆ ਕੇ ਜਿਹੜੀ ਪੱਛਮ ਦੀ ਧਰਤੀ ਹੈ, ਇਹ ਤੇ ਮਤਲਬ ਗੋਰਿਆਂ ਲਈ ਲੜੇ, ਹੈ ਨਾ, ਕਿਉਂਕਿ ਇੰਡੀਆ 'ਚ ਉਦੋਂ ਬ੍ਰਿਟਿਸ਼ ਰੂਲ ਸੀਗਾ, ਬਰਤਾਨਵੀ ਸਰਕਾਰ ਲਈ ਸਾਰਾ ਉਹਨਾਂ ਨੇ ਆਪਣਾ ਇੱਥੇ ਖੂਨ ਡੋਲ੍ਹਿਆ ਇਹ ਧਰਤੀ ਤੇ। ਥਾਂ ਥਾਂ ਤੁਹਾਨੂੰ ਇਹੋ ਜਿਹੀਆਂ ਮਤਲਬ ਯਾਦਾਂ, ਯਾਦਗਾਰਾਂ ਮਿਲ ਜਾਣਗੀਆਂ। ਇੰਗਲੈਂਡ 'ਚ ਅਸੀਂ ਬਰਮਿੰਘਮ 'ਚ ਦੇਖੀਆਂ ਸੀ ਜਾਂ ਇੱਕ ਦੋ ਜਗ੍ਹਾ ਤੇ ਹੋਰ ਦੇਖੀਆਂ ਸੀਗੀਆਂ, ਇਸ ਤਰ੍ਹਾਂ ਦੀਆਂ ਯਾਦਾਂ ਜਿਹੜੀਆਂ ਬਣੀਆਂ ਹੋਈਆਂ ਸੀ। ਧਿਆਨ ਨਾਲ ਦੇਖੋਗੇ ਨਾ, ਇਹਦੇ ਸ਼੍ਰੀ ਸਾਹਿਬ ਵੀ ਪਾਇਆ ਹੋਇਆ ਹੈਗਾ ਤੇ ਨਾਲ ਮਤਲਬ ਪੱਗ ਦੇ ਉੱਪਰ ਜਿਹੜੀ ਦਸਤਾਰ ਸਜਾਈ, ਉਹਦੇ ਉੱਪਰ ਵੀ ਖੰਡਾ ਲਾਇਆ ਹੋਇਆ ਹੈਗਾ। ਇਹ ਜਿਹੜੀ ਯਾਦਗਾਰ ਹੈ, ਇਹ ਬਣਾਈ ਹੈਗੀ 2011 ਦੇ ਵਿੱਚ, ਲਗਭਗ 12-13 ਸਾਲ ਪਹਿਲਾਂ ਇਹ ਯਾਦਗਾਰ ਬਣੀ ਹੈ। ਜਿਵੇਂ ਜਿਵੇਂ ਆਪਣੇ ਪੰਜਾਬੀ ਇੱਥੇ ਆਏ, ਉਹਨਾਂ ਨੇ ਆਪਣੀਆਂ ਜਿਹੜੀਆਂ ਯਾਦਗਾਰਾਂ ਸੀ ਉਹ ਲੱਭੀਆਂ ਜਾਂ ਪਹਿਲਾਂ ਛੋਟੀਆਂ ਬਣੀਆਂ ਹੋਣਗੀਆਂ, ਉਹਨਾਂ ਨੂੰ ਵੱਡਾ ਕੀਤਾ, ਹੈ ਨਾ। ਤੇ ਇਹ ਤਾਂ ਵੈਸੇ ਇਤਿਹਾਸ 'ਚ ਵੀ ਮਿਲਦਾ ਹੈਗਾ ਕਿ ਦੂਜੀ ਸੰਸਾਰ ਜੰਗ ਤੇ ਪਹਿਲੀ ਸੰਸਾਰ ਜੰਗ ਦੋਵਾਂ 'ਚ ਹੀ ਪੰਜਾਬੀ, ਕਾਫੀ ਸਾਰੇ ਜਿਹੜੇ ਪੰਜਾਬੀ ਸੀ ਉਹ ਇੱਧਰ ਨੂੰ ਆਏ ਸੀਗੇ। ਤੇ ਹੁਣ ਕਿਹੜੇ ਕਿਹੜੇ ਬੰਦੇ ਸੀ, ਕਿੱਥੋਂ ਕਿੱਥੋਂ ਦੇ ਜਿਹੜੇ ਸ਼ਹੀਦ ਹੋਏ ਆ, ਉਹ ਕਿਹੜੇ ਕਿਹੜੇ ਪਿੰਡਾਂ ਦੇ ਸੀ, ਕੀ ਕੀ ਨਾਮ ਸੀ, ਅੰਦਰ ਸਾਰਾ ਬਣਿਆ ਹੋਇਆ ਗ੍ਰੇਵਯਾਰਡ, ਕਬਰਸਤਾਨ ਬਣਿਆ ਹੈਗਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਸ਼ਾਮ ਦੇ ਨਾ 8 ਵੱਜਣ ਵਾਲੇ ਆ ਤੇ ਤੁਹਾਨੂੰ ਯਕੀਨ ਨਹੀਂ ਹੋਣਾ, ਤੁਸੀਂ ਸੂਰਜ ਦੇਖ ਲਓ ਕਿੱਡਾ ਖੜਾ ਹੈ।
ਐਡਾ ਵੱਡਾ ਸੂਰਜ ਖੜ੍ਹਾ ਹੈ। ਤਾਂ ਹੀ ਕਰਕੇ ਨਾ ਇਹ ਯੂਰਪ 'ਚ ਜਿਵੇਂ 350 ਕਿਲੋਮੀਟਰ ਜਾਣਾ, ਸਾਨੂੰ ਕੋਈ ਖਾਸ ਨਹੀਂ ਲੱਗਦਾ ਵੀ ਘੁੰਮਣਾ ਫਿਰਨਾ ਈਜ਼ੀਲੀ ਹੋ ਜਾਂਦਾ ਆ। ਮੈਂ ਤੁਹਾਨੂੰ ਟਾਈਮ ਦਿਖਾ ਦੇਣਾ, 7 ਵੱਜ ਕੇ ਦੇਖੋ 37 ਮਿੰਟ ਹੋਏ ਪਏ ਹੈਗੇ, 8 ਵੱਜਣ ਵਾਲੇ ਆ। ਹਜੇ ਇਹ 9, 9:30 ਤੱਕ ਸੂਰਜ ਖੜ੍ਹਾ ਰਹਿਣਾ। ਮਤਲਬ ਗਰਮੀਆਂ 'ਚ ਬਾਈ ਯੂਰਪ ਘੁੰਮਣ ਦੀ ਮੌਜ ਬਹੁਤ ਹੈ ਜੀ।
ਬੜੀ ਮੌਜ, ਬੜਾ ਵੱਡਾ ਦਿਨ ਹੁੰਦਾ ਭਾਜੀ।
ਹਜੇ ਤਾਂ ਮੈਨੂੰ ਲੱਗਦਾ ਹੋਰ ਵੀ ਵੱਡਾ ਹੋਣਾ।
ਹਾਂਜੀ, ਹਾਂਜੀ, ਹੋਣਾ।
10, 10:30 ਵਜੇ ਤੱਕ ਛਿਪਿਆ ਕਰਨਾ।
ਬਿਲਕੁਲ, ਅਗਲੇ ਮਹੀਨੇ।
ਅਗਲੇ ਮਹੀਨੇ 10, 10:30 ਤੱਕ। ਸਾਨੂੰ ਉੱਥੇ ਪਹੁੰਚਦੇ ਪਹੁੰਚਦੇ ਹੁਣ ਹੋ ਜਾਣਾ ਹਨੇਰਾ, ਤੇ ਜਿਹੜਾ ਅੱਗੇ ਦਾ ਵਲੌਗ ਹੈ ਉਹ ਆਪਾਂ ਹੁਣ ਕੰਟੀਨਿਊ ਨਹੀਂ ਕਰਦੇ, ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਤੁਹਾਨੂੰ ਜਿਹੜੀਆਂ ਹਿਸਟੋਰੀਕਲ ਥਾਵਾਂ ਸੀਗੀਆਂ ਕੁਛ, ਜਿਵੇਂ ਇਟਲੀ ਦਾ ਸਭ ਤੋਂ ਪੁਰਾਣਾ ਤੇ ਵੱਡਾ ਗੁਰਦੁਆਰਾ ਸਾਹਿਬ ਸੀਗਾ, ਉਹ ਦਿਖਾਉਣਾ ਸੀ, ਸਿੱਖ ਹਿਸਟਰੀ ਨਾਲ ਸੰਬੰਧਿਤ ਕੁਛ ਚੀਜ਼ਾਂ ਸੀਗੀਆਂ ਜਾਂ ਮੰਦਿਰ ਸੀ, ਉਹ ਸਾਰੀਆਂ ਚੀਜ਼ਾਂ ਦਿਖਾਉਣਾ ਸੀਗੀਆਂ। ਤੇ ਜੁੜੇ ਰਹੋ ਤੁਸੀਂ ਆਪਣੇ ਇਟਲੀ ਦੇ ਸਫ਼ਰ ਨਾਲ, ਘੁਮਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਬਾਈ ਹੋਣਾਂ ਦੇ ਨਾਲ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
Good bye.
Good bye.
ਰੱਬ ਰਾਖਾ ਜੀ।